ਹੁਣ ਤਾਂ ਇਹੀ ਕਿਹਾ ਜਾ ਸਕਦਾ ਹੈ ਕਿ ਰੱਬ ਹੀ ਰਾਖਾ ਕੁਰਾਲੀ ਦੇ ਵਿਕਾਸ ਦਾ। ਕੀ ਇਸ ਨੂੰ ਕਹਿੰਦੇ ਹਨ ਨਾਲਿਆਂ ਦੀ ਸਾਫ਼ ਸਫਾਈ ਕਰਵਾਉਣਾ? ਨਾਲੇ ਦੀਆਂ ਸਲੈਬਾਂ ਕਿਸ ਦੀਆਂ ਚੁੱਕਣੀਆਂ ਜਾਂ ਕਿਸ ਦੀਆਂ ਨਹੀਂ ਚੁੱਕਣੀਆਂ, ਕੀਤਾ ਜਾ ਰਿਹਾ ਹੈ ਪੱਖਪਾਤ। ਕੌਂਸਲ ਨੇ ਚੁੱਕੀਆਂ ਸਾਫ਼ ਸਫਾਈ ਕਰਵਾਉਣ ਦੇ ਲਈ ਸਲੇਬਾਂ ਤੇ ਦੁਕਾਨਦਾਰਾਂ ਨੇ ਖੁਦ ਜੇਸੀਬੀ ਮਸ਼ੀਨ ਮੰਗਵਾ ਕਰਵਾਉਣੀ ਪਈ ਨਾਲੇ ਦੀ ਸਫਾਈ।
ਕਹਿੰਦਾ ਅਸੀਂ ਪੱਟੇ ਕਹਿੰਦੇ ਜੀ ਪੱਟੋ ਨਾ, ਕਹਿੰਦੇ ਨਹੀਂ ਨਹੀਂ, ਕਹਿੰਦੇ ਸਾਫ ਗੰਦ ਕੱਢਣਾ ਕਹਿੰਦੇ।
ਫਿਰ ਤੁਸੀਂ ਪੱਟਣ ਕਾਹਤੇ ਦੇ ਆ?
ਜਦ ਪੱਟਿਆ ਫਿਰ ਕਹਿੰਦੇ ਗੰਦ ਨਹੀਂ ਹੈਗੇ ਥੱਲੇ, ਕਹਿੰਦੇ ਐਂ ਕਹਿੰਦੇ ਜੀ ਉੱਪਰ ਤੇ।
ਜਿੱਥੇ ਤੋਂ ਜੀ ਕਰਦਾ, ਜਿਹੜਾ ਨਹੀਂ ਕੋਈ ਮਤਲਬ ਆਪਣੀ ਪਾਰਟੀ ਦਾ ਉਹਨੂੰ ਛੱਡ ਦਿਓ, ਬਾਕੀ ਦੇ ਨੂੰ ਫੜ ਲਓ, ਇਹ ਹਿਸਾਬ ਹੋਇਆ ਹੋਇਆ।
ਇਹਦਾ ਫਾਇਦਾ ਕੀ ਹੋਊਗਾ ਜਿਹੜੇ ਕੰਮ ਕਰ ਰਹੇ ਆ?
ਇਹ ਫਾਇਦਾ ਕਿਆ ਹੋਣਾ ਜੀ, ਲੋਕਾਂ ਨੂੰ ਤੰਗ ਕਰਨਾ, ਹੋਰ ਕੁਛ ਨਹੀਂ, ਲੜਾਈਆਂ ਪੜਾਈਆਂ, ਹੋਰ ਕੁਛ ਨਹੀਂ ਹੈ। ਜਾਂ ਤਾਂ ਇਸ ਤਰ੍ਹਾਂ ਹੋਵੇ ਚਲੋ ਕੰਮ ਚੱਲ ਰਿਹਾ ਜੀ ਵੀ ਕਰ ਰਹੇ ਆ, ਇੱਥੇ ਤਾਂ ਕੋਈ ਸੁਣਵਾਈ ਓ ਨਹੀਂ ਹੈ। ਜਦ ਕਮੇਟੀ ਦੇ ਮੂਹਰੇ ਇਹ ਹਾਲ ਆ, ਅੱਗੇ ਸਾਹਮਣੇ ਚਾਰ ਡਿੰਗਾ ਕਮੇਟੀ ਹੈ, ਦਫ਼ਤਰ ਹੈ, ਅਫਸਰ ਦੇਖਦੇ ਆ, ਇੱਥੇ ਕਿਹੜਾ ਪੁੱਛਦਾ, ਕੋਈ ਨਹੀਂ ਪੁੱਛਦਾ।
ਇਹ ਫਿਰ
ਜੀ ਤੁਸੀਂ ਇਹ ਆਪਣਾ ਹੁਣ ਜਦੋਂ ਪੱਟ ਕੇ ਕਹੇ, ਇਹ ਪੱਟ ਕੇ ਆ ਕੇ ਕਹਿੰਦੇ ਜੀ ਸਾਡੇ ਕੋਲ ਤਾਂ ਹੁਣ ਉਹ ਨਹੀਂ ਹੈ ਜੀ, ਅਸੀਂ ਤਾਂ ਜੇ ਕਰਵਾਉਂਗੇ ਇਹਨੂੰ ਤਾਂ ਟਾਈਮ ਲੱਗੂਗਾ ਜੀ, ਤੁਸੀਂ ਆਪਣਾ ਆਪ ਕਰਵਾ ਲਓ ਠੀਕ।
ਇਹ ਮਤਲਬ ਹੈਰਾਨ ਕਰਨ ਵਾਲੀ ਓ ਹੈ ਲੋਕਾਂ ਨੂੰ ਗੱਲ, ਹੋਰ ਕੁਛ ਨਹੀਂ। ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਕਿਹਾ ਵੀ ਕਿਸੇ ਨੂੰ ਛੱਡ ਦਿਓ, ਕਿਸੇ ਦੇ ਰੱਖ ਲਓ, ਜਿਹਦਾ ਬਸ ਮਤਲਬ ਇਹ ਹੈ ਜੀ ਜਿਹਨੂੰ ਤੰਗ ਕਰਨਾ ਉਹਦੇ ਅੱਗੇ ਜਾ ਕੇ ਪੱਟ ਕੇ ਪੁੱਛਣਾ ਨਹੀਂ ਮੁੜ ਕੇ ਬਸ।
ਨਹੀਂ, ਨਗਰ ਕੌਂਸਲ ਕੁਰਾਲੀ ਵੱਲੋਂ ਵਿਕਾਸ ਕਰਨ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਇਹਨਾਂ ਦੇ ਵਿਕਾਸ ਦੇ ਦਾਅਵਿਆਂ ਦੀ ਪੋਲ ਉਸ ਵਕਤ ਖੁੱਲ੍ਹਦੀ ਹੈ ਜਦੋਂ ਨਗਰ ਕੌਂਸਲ ਦੇ ਦਫ਼ਤਰ ਦੇ ਬਾਹਰ ਜੋ ਦੁਕਾਨਾਂ ਨੇ ਮੇਨ ਸੜਕ ਤੇ, ਉਸਦੇ ਦੁਕਾਨਦਾਰ ਖੁਦ ਆਪਣੀ ਜੇਸੀਬੀ ਮਸ਼ੀਨ ਮੰਗਾ ਕੇ ਨਾਲੇ ਦੀ ਸਫਾਈ ਕਰਵਾਉਂਦੇ ਹਨ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਣ। ਉਹ ਸਾਹਮਣੇ ਨਗਰ ਕੌਂਸਲ ਦਾ ਦਫ਼ਤਰ ਹੈ ਅਤੇ ਇਹ ਦਫ਼ਤਰ ਦੇ ਬਿਲਕੁਲ ਸਾਹਮਣੇ ਰੋਪੜ ਰੋਡ ਪੈਂਦਾ ਹੈ, ਜਿਸ ਤੇ ਇੱਕ ਨਾਲੇ ਦੀ ਸਫਾਈ ਦਾ ਕੰਮ ਪਿਛਲੇ ਡੇਢ ਮਹੀਨੇ ਤੋਂ ਕਛੂਆ ਚਾਲ ਦੇ ਨਾਲ ਬਰਸਾਤ ਦੇ ਸੀਜ਼ਨ ਦੇ ਵਿੱਚ ਹੀ ਸ਼ੁਰੂ ਕਰਵਾਇਆ ਗਿਆ ਹੈ ਅਤੇ ਨਾਲੇ ਦੇ ਹਾਲਾਤ ਇੰਜ ਨੇ ਕਿ ਨਾਲਾ ਸਾਫ਼ ਜ਼ਰੂਰ ਦਿਖ ਰਿਹਾ ਹੈ ਅਤੇ ਇਹ ਨਾਲਾ ਸਾਫ਼ ਨਗਰ ਕੌਂਸਲ ਵੱਲੋਂ ਨਹੀਂ ਕਰਵਾਇਆ ਗਿਆ, ਸਗੋਂ ਕਿ ਦੁਕਾਨਦਾਰਾਂ ਨੇ ਖੁਦ ਆਪਣੇ ਪੈਸੇ ਇਕੱਠੇ ਕਰਕੇ ਇਹ ਨਾਲਾ ਸਾਫ਼ ਕਰਵਾਇਆ ਹੈ ਅਤੇ ਮਲਬੇ ਦਾ ਢੇਰ ਜੋ ਪਿਆ ਸੜਕ ਤੇ ਹੀ ਬਿਖਰਿਆ ਪਿਆ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਇਹ ਨਗਰ ਕੌਂਸਲ ਦੇ ਵਿੱਚ ਗਏ ਨੇ ਅਤੇ ਨਗਰ ਕੌਂਸਲ ਦੇ ਅਫਸਰ ਇਹਨਾਂ ਨਾਲ ਮਜ਼ਾਕ ਕਰਦੇ ਨੇ ਅਤੇ ਕਹਿੰਦੇ ਨੇ ਕਿ ਤੁਸੀਂ ਖੁਦ ਹੀ ਆਪਣਾ ਕੰਮ ਕਰਵਾ ਲਿਓ, ਸਾਡੀ ਜਦ ਬ- ਤੁਹਾਡੀ ਜਦ ਵਾਰੀ ਆਏਗੀ, ਅਸੀਂ ਤੁਹਾਡਾ ਅ, ਕੰਮ ਕਰਾਂਗੇ। ਅ, ਸਾਡੇ ਨਾਲ ਭਾਈ ਸਾਹਿਬ ਨੇ ਜੋ ਕਿ ਚੱਕੀ ਵਾਲੇ ਨੇ। ਸਰ, ਆਪਣਾ ਨਾਮ ਕੀ ਹੈ?
ਮੇਰਾ ਨਾਮ ਰੋਹਿਤ ਹੈ ਜੀ।
ਅ, ਕੀ ਸਮੱਸਿਆ ਕਦੋਂ ਸ਼ੁਰੂ, ਕਦੋਂ ਪੱਟਿਆ ਇਹ?
ਇਹ ਪੰਦਰਾਂ ਵੀਹ ਦਿਨ ਹੋ ਗਏ ਜੀ ਪੱਟੇ ਨੂੰ।
ਹੂੰ
ਇਹ ਸੈੱਟ ਨਹੀਂ ਕਰਨਾ ਰਹੇ ਜੀ, ਸਾਨੂੰ ਕਹਿੰਦੇ ਆਪੇ ਸੈੱਟ ਕਰਾਓ, ਕਹਿੰਦੇ ਤੁਸੀਂ ਆਪਣੇ ਪੈਸੇ ਆਪ ਲਾਓ ਕਹਿੰਦੇ। ਅਸੀਂ ਅੱਜ ਸੈੱਟ ਕਰਾਇਆ, ਅੱਜ ਜੇਸੀਬੀ ਦਾ ਪੱਟ ਕੇ ਗਿਆ ਜੀ, ਸਾਰਾ ਸਮਾਨ ਕਿੰਨਾ ਕੂੜਾ ਕੱਢ ਕੇ ਗਿਆ। ਜਦ ਅਸੀਂ ਜਦ ਅਸੀਂ ਕਿਹਾ ਉਹਨਾਂ ਨੂੰ ਵੀ ਸਾਫ਼ ਕਰੋ, ਕਹਿੰਦੇ ਮੈਂ ਟਰੇਲੀ ਮੰਗਾਓ।
ਕੌਣ ਕਹਿੰਦਾ ਤੁਹਾਨੂੰ ਵੀ ਆਪ ਸਾਫ਼ ਕਰੋ?
ਉਹ ਜਿਹੜਾ ਜੇਸੀਬੀ ਵਾਲਾ ਜੀ।
ਕਿਆ ਕਹਿੰਦਾ ਵੀ ਆਪ ਹੀ ਸਾਫ਼ ਕਰਾਓ?
ਹਾਂ, ਕਹਿੰਦਾ ਅਸੀਂ ਪੱਟੇ ਕਹਿੰਦੇ ਜੀ ਪੱਟੋ ਨਾ, ਕਹਿੰਦੇ ਨਹੀਂ ਨਹੀਂ, ਕਹਿੰਦੇ ਸਾਫ਼ ਗੰਦ ਕੱਢਣਾ ਕਹਿੰਦੇ।
ਫਿਰ ਤੁਸੀਂ ਪੱਟਣ ਕਾਹਤੇ ਦਿਆ?
ਜਦ ਪੱਟਿਆ ਫਿਰ ਕਹਿੰਦੇ ਗੰਦ ਨਹੀਂ ਹੈਗੇ ਥੱਲੇ ਕਹਿੰਦੇ, ਐਂ ਕਹਿੰਦੇ ਜੀ ਉੱਪਰ ਤੇ।
ਫਿਰ ਤੁਸੀਂ ਆ ਜੇਸੀਬੀ ਮਸ਼ੀਨ ਮਸ਼ੀਨ ਮੰਗਾ ਕੇ ਸਾਫ਼ ਕਰਵਾਇਆ ਹੈ?
ਹਾਂਜੀ, ਇਹ ਸਾਫ਼ ਕਰਾਇਆ ਜੀ ਇਹ।
ਕਿਆ ਇੱਥੇ ਕੌਂਸਲਰ ਨੂੰ ਕਿਹਾ? ਕਿਹਦਾ ਵਾਰਡ ਪੈਂਦਾ ਹੈ?
ਇਹ ਹੈਪੀ ਦਾ ਜੀ।
ਹੂੰ, ਕਿਆ ਕਹਿੰਦੇ?
ਉਹਨਾਂ ਨੂੰ ਵੀ ਕਿਹਾ ਤਾ ਜੀ, ਉਹ ਕਹਿੰਦੇ ਆਪਣੇ ਕੰਧਾ ਆਪ ਕਰਾਓ ਕਹਿੰਦੇ।
ਕੰਧਾ ਜਿਹੜੀ ਨਾਲੇ ਦੇ ਵਿੱਚ?
ਨਾਲੇ ਵਿੱਚ ਆਈ।
ਕਿਆ ਤੁਸੀਂ ਕਿਆ ਕਰਨਾ ਫਿਰ?
ਕਹਿੰਦੇ ਸਾਡੇ ਕੋਲ ਆਉਂਦੇ ਨਹੀਂ ਕਹਿੰਦੇ ਸਾਡੇ ਬਾਰੇ, ਕਹਿੰਦੇ ਪਤਾ ਨਹੀਂ ਕਿੰਨੇ ਦਿਨ ਮਾਣਾ, ਵੀਹ ਪੱਚੀ ਦਿਨ ਮਾਣਾ ਕਹਿੰਦੇ ਉਹਨਾਂ ਨੇ ਸੈੱਟ ਕਰਨ ਕਹਿੰਦੇ।
ਮਤਲਬ ਨਗਰ ਕੌਂਸਲ ਦੇ ਜਿਹੜਾ ਜਦੋਂ ਤੁਸੀਂ ਕੌਂਸਲਰ ਨੂੰ ਕਿਹਾ ਸੀਗਾ ਵੀ ਆਪ ਇਹ ਸਾਫ਼ ਕਰਾ ਦਿਓ, ਉਹ ਕਹਿੰਦੇ ਆਪ ਹੀ ਕਰ ਲਓ ਤੇ ਆਪ ਹੀ ਗੰਦਾ ਕਰ ਲਓ।
ਹਾਂ ਹਾਂ, ਉਹ ਕਹਿੰਦੇ ਆਪੇ ਕਰ ਲਓ ਸਾਫ਼ ਕਹਿੰਦੇ, ਕਹਿੰਦੇ ਆਪਣੇ ਪੈਸੇ ਆਪ ਲਾਓ ਕਹਿੰਦੇ ਤੁਸੀਂ।
ਤੇ ਹੁਣ ਕਾਰੋਬਾਰ ਕਿਸ ਤਰ੍ਹਾਂ ਹੈ? ਕਿਉਂਕਿ ਤੁਹਾਡਾ ਤਾਂ ਚੱਕੀ ਦਾ ਕੰਮ ਹੈ, ਪੀਣਾ ਵੀ ਭਾਰੀ ਆਂਦਾ ਹੋਣਾ।
ਕਾਰੋਬਾਰ ਕਾਰੋਬਾਰ ਤਾਂ ਮੰਦਾ ਹੀ ਪੈ ਗਿਆ ਜਮਾਂ ਤਾਂ ਜੀ। ਆਹੋ, ਦਸ ਪੀਣੇ ਆਉਂਦੇ ਦਿਨ ਮਾ ਜੀ ਸਾਰੇ।
ਦਫ਼ਤਰ 'ਚ ਗਏ ਆ ਕਦੇ ਤੁਸੀਂ?
ਨਹੀਂ, ਦਫ਼ਤਰ ਚ ਗਏ ਨਹੀਂ ਜੀ।
ਤੇ ਤੁਸੀਂ ਕਿ ਦਫ਼ਤਰ ਕੋਲ ਤਾਂ ਜਾਣਾ ਤਾਂ ਅਫਸਰਾਂ ਕੋਲ।
ਗਿੱਜਾ ਜਾਂਦੇ ਜੀ, ਫਿਰ ਉਹ ਬੋਲਦੇ ਆ ਜੀ, ਉਲਟੇ ਬੋਲਦੇ ਆ ਜੀ।
ਕਿਆ ਕਹਿੰਦੇ?
ਉਹ ਕਹਿੰਦੇ ਤੁਸੀਂ ਆਪ ਕਰਾਓ ਸੈੱਟ ਆਪਣੇ ਆਪਣੇ ਆਪ, ਵੀ ਗਾਲਾਂ ਕੱਢਦੇ ਇੱਕ ਦੂਸਰੇ ਨੂੰ ਜੀ।
ਤੇ ਪਰੇਸ਼ਾਨ ਜ਼ਰੂਰ ਹੈ ਲੋਕ। ਸਾਡੇ ਨਾਲ ਅੰਕਲ ਜੀ ਨੇ। ਅੰਕਲ ਜੀ, ਮੁੱਦਾ ਕੀ ਹੈ, ਕੀ ਇਹ ਸਮੱਸਿਆ ਆ ਗਈ?
ਇਹ ਸਿਆਸਤਵਾਦੀ ਜੀ ਜ਼ਿਆਦਾ ਜੀ। ਇਹ ਤਾਂ ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇਹਨਾਂ ਕੋਲ ਮੀਟਰ ਕਿਹੜਾ ਵੀ ਇੱਥੇ ਗੰਦ ਪਿਆ ਨਹੀਂ ਪਿਆ। ਜਿੱਥੇ ਜਿਹੜਾ ਆਪਣੇ ਬੰਦੇ ਆ ਉਹਨਾਂ ਨੂੰ ਛੱਡੀ ਜਾ ਰਹੇ ਆ, ਉੱਥੇ ਕੋ- ਕੋਈ ਪੁੱਛਣ ਵਾਲਾ ਨਹੀਂ, ਬਾਕੀਆਂ ਨੂੰ ਪਰੇਸ਼ਾਨ, ਬਸ ਪਰੇਸ਼ਾਨ ਕਰਨ ਵਾਲੀ ਗੱਲ ਹੈ ਜੀ। ਪੰਦਰਾਂ ਦਿਨ ਤੋਂ ਉੱਪਰ ਹੋ ਗਏ ਜੀ ਇੱਥੇ ਪੱਟੇ ਹੋਏ ਨੂੰ। ਇਹਨਾਂ ਦੇ ਦੇਖੋ ਸਾਡੇ ਸਾਰਿਆਂ ਦੇ ਘਰਾਂ ਦੇ ਮੂਹਰੇ ਅਸੀਂ ਆਪਣਾ ਆਪ ਵੀ ਤਿਆਰੀ ਕਰਤੀ, ਟੈਲਾਂ ਲਾਈਆਂ, ਉਹ ਵੀ ਪੱਟਦੀਆਂ, ਹੁਣ ਕੋਈ ਸੁਣਵਾਈ ਨਹੀਂ ਹੋ ਰਹੀ। ਜਾਂ ਫਿਰ ਉਸ ਦਿਨ ਇੱਕ ਮਿੰਟ ਦਾ ਵੀ ਟਾਈਮ ਨਹੀਂ ਤੇ ਦੇ ਰਹੇ, ਬਹਿਸ ਕਰ ਰਹੇ ਤੇ ਵੀ ਇੱਕ ਮਿੰਟ ਦਾ ਵੀ ਟਾਈਮ ਨਹੀਂ ਦੇਣਾ, ਅਸੀਂ ਇਹ ਪੱਟਣਾ ਕਰਨਾ। ਇਹ ਸਭ ਤੋਂ ਬਾਹਰ ਹੈ ਜੀ ਵੀ ਇਹ ਕਿਆ ਹੋ ਰਿਹਾ, ਕੋਈ ਸੁਣਵਾਈ ਨਹੀਂ।
ਮਤਲਬ ਨਾਲੇ ਨਾਲੇ ਦੀ ਸਫਾਈ ਦਾ ਕੰਮ ਹੋ ਰਿਹਾ, ਉਹ ਵੀ ਪੱਖਪਾਤ ਕਰਕੇ ਵੀ ਚਾਰ ਫੁੱਟ ਨਾਲਾ ਸਲੈਬ ਪੱਟ ਦੋ, ਅਗਲੀ ਚਾਰ ਫੁੱਟ ਛੱਡ ਦੋ, ਫੇਰ ਪੱਟ ਲਓ, ਫੇਰ ਛੱਡ ਦੋ।
ਹਾਂ ਹਾਂ ਬਿਲਕੁਲ, ਜਿਹਦਾ ਆਪ ਜਿਹੜਾ ਆਪਣਾ ਬੰਦਾ ਦੇਖਦਾ ਉਹਨੂੰ ਛੱਡ ਦਿਓ, ਬਾਕੀ ਤੇ ਕਰ ਦਿਓ ਜੀ। ਕੋਈ ਇਹ ਨਹੀਂ ਹੈ ਵੀ ਇੱਕ ਪੱਧਰ ਤੇ ਚੱਲ ਰਿਹਾ ਕੰਮ। ਇਹ ਮੈਂ ਤਾਂ ਉਹ ਉਹੀ ਗੱਲ ਕਰ ਰਿਹਾ ਵੀ ਮੀਟਰ ਕਿਹੜਾ ਵੀ ਪਤਾ ਲੱਗਦਾ ਇਹਨਾਂ ਨੂੰ ਲੈਵਲ ਦਾ ਵੀ ਇੱਥੇ ਤੇ ਜਿੱਥੇ ਤੋਂ ਜੀ ਕਰਦਾ, ਜਿਹੜਾ ਨਹੀਂ ਕੋਈ ਮਤਲਬ ਆਪਣੀ ਪਾਰਟੀ ਦਾ ਉਹਨੂੰ ਛੱਡ ਦਿਓ, ਬਾਕੀ ਦੇ ਨੂੰ ਫੜ ਲਓ। ਇਹ ਹਿਸਾਬ ਹੋਇਆ ਹੋਇਆ।
ਇਹਦਾ ਫਾਇਦਾ ਕੀ ਹੋਊਗਾ ਜਿਹੜੇ ਕੰਮ ਕਰ ਰਹੇ ਆ?
ਇਹ ਫਾਇਦਾ ਕਿਆ ਹੋਣਾ ਜੀ, ਲੋਕਾਂ ਨੂੰ ਤੰਗ ਕਰਨਾ, ਹੋਰ ਕੁਛ ਨਹੀਂ, ਲੜਾਈਆਂ ਪੜਾਈਆਂ, ਹੋਰ ਕੁਛ ਨਹੀਂ ਹੈ। ਸ਼ਹਿਰ ਨੂੰ ਤੰਗ ਕਰਨਾ ਲੋਕਾਂ ਨੂੰ, ਆ ਤੁਹਾਡੇ ਸਾਹਮਣੇ ਹੀ ਹਾਲ, ਕਹਿਣ ਦੀ ਤਾਂ ਲੋੜ ਹੀ ਨਹੀਂ ਹੈ। ਜਾਂ ਤਾਂ ਇਸ ਤਰ੍ਹਾਂ ਹੋਵੇ ਚਲੋ ਕੰਮ ਚੱਲ ਰਿਹਾ ਜੀ ਵੀ ਕਰ ਰਹੇ ਆ, ਇੱਥੇ ਤਾਂ ਕੋਈ ਸੁਣਵਾਈ ਹੀ ਨਹੀਂ ਹੈ। ਜਦ ਕਮੇਟੀ ਦੇ ਮੂਹਰੇ ਇਹ ਹਾਲ ਅੱਗੇ ਸਾਹਮਣੇ ਚਾਰ ਡਿੰਗਾ ਕਮੇਟੀ ਹੈ, ਦਫ਼ਤਰ ਹੈ, ਅਫਸਰ ਦੇਖਦੇ ਆ, ਇੱਥੇ ਕਿਹੜਾ ਪੁੱਛਦਾ, ਕੋਈ ਨਹੀਂ ਪੁੱਛਦਾ।
ਇਹ ਫਿਰ ਅਫ- ਅਫਸਰਾਂ ਨੂੰ ਸ਼ਰਮ ਨਹੀਂ ਆਉਂਦੀ ਹੋਣੀ ਜਾਂ ਲੰਘਦੇ ਹੋਣੇ ਇੱਧਰ ਨੂੰ ਵੀ ਯਾਰ ਕੰਮ ਖਰਾਬ ਹੋਇਆ ਵਾ?
ਇਹ ਤਾਂ ਜੀ ਦੇਖੋ ਤੁਹਾਡੇ ਪ੍ਰੈਸ ਦੀ ਹੈ, ਪ੍ਰੈਸ ਆਵਾਜ਼ ਉਠਾਵੇ ਸਾਡੀ, ਸਾਡੀ ਤਾਂ ਕੋਈ ਸੁਣਵਾਈ ਹੈ ਨਹੀਂ। ਤੁਹਾਡੇ ਅੱਗੇ ਪ੍ਰੈਸ ਅੱਗੇ ਬੇਨਤੀ ਹੈ ਵੀ ਸਾਡਾ ਕੋਈ ਹੱਲ ਕਰਾਇਆ ਜਾਵੇ।
ਅੱਜ ਜੇਸੀਬੀ ਮੰਗਾ ਕੇ ਖੁਦ ਸਫਾਈ ਕਰਾਈ ਹੈ ਜੀ ਉਰੇ?
ਅੱਜ ਸਵੇਰੇ ਛੇ ਵਜੇ ਦਾ ਲੱਗਿਆ ਹੋਇਆ ਥਾ ਜੀ ਬੰਦਾ। ਅਬ ਉਹ ਤੋਂ ਬਾਅਦ ਇਹ ਵਿਚਾਰੇ ਦੇਖੋ ਕਿਆ ਕਰਨਗੇ, ਕੰਮਕਾਰ ਕਿਸੇ ਦਾ ਸਾਹਿਬ ਹੈ ਇਹ, ਮਤਲਬ ਉਹ ਇਹ ਕਹਿ ਰਹੇ ਆ ਵੀ ਉਸ ਦਿਨ ਇਹ ਬੋਲ ਬੁਲਾਈ ਹੋਈ ਵੀ ਕਿਉਂ ਬੋਲੇ ਸਾਨੂੰ, ਉਹਦਾ ਨਤੀਜਾ ਮੈਨੂੰ ਤਾਂ ਇਹ ਲੱਗਦਾ ਵੀ ਇਹ ਹੈ ਵੀ ਹੁਣ ਇਹਨਾਂ ਨੂੰ ਬਸ ਆਪਣਾ ਲੱਗੇ ਰਹਿਣ ਦਿਓ, ਹੋਰ ਕੁਝ ਨਹੀਂ ਹੈ ਜੀ।
ਅ, ਸਾਡੇ ਨਾਲ ਹੋਰ ਵੀ ਮਾਰਕੀਟ ਦੇ ਅ, ਲੋਕ ਨੇ ਜੋ ਦੁਕਾਨਦਾਰ ਨੇ। ਅਸਰ ਸਮੱਸਿਆ ਕੀ ਆ ਰਹੀ ਹੈ ਹੁਣ, ਕਿਉਂਕਿ ਪੁ- ਅੱਧਾ ਕੁ ਨਾਲੇ 'ਚ ਪੱਖਪਾਤ ਵੀ ਕੀਤਾ ਜਾ ਰਿਹਾ, ਕਿਤੇ ਕਿਤੇ ਨਾਲਾ ਪੱਟਿਆ ਹੋਇਆ, ਕਿਤੇ ਕਿਤੇ ਛੱਡ ਤੇ ਆ, ਕਿਤੇ ਕਿਤੇ ਪੱਟ ਤੇ ਆ। ਜਿਹੜੇ ਜਾਣ ਪਹਿਚਾਣ ਦੇ ਤੇ ਉਹਨੂੰ ਕਹਿੰਦੇ ਕੋਈ ਨਹੀਂ, ਪਹਿਲਾਂ ਦੂਜੇ ਦੀ ਮੰਜੀ ਠੋਕ ਦਈਏ, ਇਹਨਾਂ ਦਾ ਨੁਕਸਾਨ ਕਰ ਦਈਏ, ਫਿਰ ਤੁਹਾਡਾ ਨੁਕਸਾਨ ਕਰੂੰਗੇ। ਇਹ ਕਹਾਣੀ ਚੱਲ ਰਹੀ ਹੈ।
ਬਸ ਇਹੀ ਕੁਝ ਹੋ ਰਿਹਾ ਜੀ। ਕਹਿੰਦੇ ਤਾਂ ਇਹ ਇਦਾਂ ਹੀ ਸੀਗੇ ਵੀ ਸਭ ਦਾ ਪੱਧਰ ਤੋਂ ਅਸੀਂ ਪੱਟਣਾ ਹੈ, ਸਭ ਦਾ ਸਾਫ਼ ਕਰਨਾ ਹੈ। ਬਿਲਕੁਲ ਹੋਇਆ। ਸਾਡਾ ਵੀ ਵਿਸ਼ਵਕਰਮਾ ਮੰਦਿਰ ਦੇ ਅੱਗੇ ਇਹਨਾਂ ਨੇ ਪੱਟ ਕੇ ਜਿਹੜਾ ਰੱਖਿਆ ਹੋਇਆ ਏ। ਪਹਿਲਾਂ ਪਿਛਲੀ ਚੌਵੀ ਤਰੀਕ ਦਾ ਇਹਨਾਂ ਨੇ ਸਾਡੇ ਕੋਲੋਂ ਚਾਦਰਾਂ ਖਲਾਈਆਂ ਹੋਈਆਂ, ਨੀਚੇ ਫਰਸ਼ ਪਟਵਾਏ ਹੋਏ ਆ। ਇੱਕ ਮਹੀਨਾ ਪੂਰਾ ਹੋਇਆ, ਕੋਈ ਨਹੀਂ ਆਇਆ। ਅਸੀਂ ਕਮੇਟੀ ਦਫ਼ਤਰ 'ਚ ਵੀ ਜਾਏ, ਪ੍ਰਧਾਨ ਜੀ ਕੋਲ ਵੀ ਜਾਏ, ਕੌਂਸਲਰਾਂ ਕੋਲ ਵੀ ਜਾਏ, ਕਿਸੇ ਨੇ ਸਾਡਾ ਕੋਈ ਸੁਣਵਾਈ ਨਹੀਂ ਕਰੀ। ਹਾਂ ਜੀ ਵਾਹ ਕਰਦੇ ਆ ਕਰਦੇ ਆ ਕਹਿੰਦੇ ਜੀ ਤੁਸੀਂ ਇਹ ਆਪਣਾ ਹੁਣ ਜਦੋਂ ਪੱਟ ਕੇ ਕਹੇ, ਇਹ ਪੱਟ ਕੇ ਆ ਕੇ ਕਹਿੰਦੇ ਜੀ ਸਾਡੇ ਕੋਲ ਤਾਂ ਹੁਣ ਉਹ ਨਹੀਂ ਹੈ ਜੀ, ਅਸੀਂ ਤਾਂ ਜੇ ਕਰਵਾਉਂਗੇ ਇਹਨੂੰ ਤਾਂ ਟਾਈਮ ਲੱਗੂਗਾ ਜੀ, ਤੁਸੀਂ ਆਪਣਾ ਆਪ ਕਰਵਾ ਲਓ। ਠੀਕ, ਸਾਰੀਆਂ ਨਾਲੇ ਦੀਆਂ ਕੰਧਾਂ ਤੋੜ ਕੇ ਹੁਣ ਅਸੀਂ ਉਹ ਇੱਟਾਂ ਕਿੱਥੋਂ ਮੰਗਵਾਵਾਂਗੇ? ਇੱਟਾਂ ਮੰਗਵਾਵਾਂਗੇ, ਫਿਰ ਉਹ ਕਰਾਂਗੇ, ਫਿਰ ਸਲੇਬਾਂ ਰੱਖਾਂਗੇ, ਕਿਆ ਕਰਾਂਗੇ? ਇਹ ਪੱਟ ਕੇ ਸਾਡਾ ਉੱਪਰ ਤੋਂ ਹੁਣ ਤਿਉਹਾਰਾਂ ਦਾ ਟਾਈਮ ਹੈ ਜੀ, ਸੀਜ਼ਨ ਦਾ ਟਾਈਮ ਹੈ, ਇਹਨਾਂ ਨੇ ਸਾਰਾ ਗੰਦ ਪਾਇਆ ਜੀ, ਬਸ ਕੁਝ ਵੀ ਨਹੀਂ ਕੀਤਾ ਹੋਇਆ। ਸਿਸਮਾ ਰੋਡ ਤੋਂ ਲੈ ਕੇ ਦੇਖ ਲਓ, ਸਾਰਾ ਹੀ ਬੁਰਾ ਹਾਲ ਹੈ ਜੀ। ਆ ਹੁਣ ਇੱਕ ਦਿਨ ਆ ਜਾਂਦੇ, ਚਾਰ ਦਿਨ ਫਿਰ ਛੁੱਟੀਆਂ ਪੈ ਗਈਆਂ, ਫਿਰ ਨਹੀਂ ਕੋਈ ਪੁੱਛਦਾ ਜੀ। ਹੁਣ ਮੁੜ ਕੇ ਕਿਸੇ ਨੇ ਪਿਛਲੇ ਸ਼ੁੱਕਰਵਾਰ ਦਾ ਸਾਡੇ ਉੱਥੇ ਤੋਂ ਪੱਟਿਆ ਹੋਇਆ ਇਹਨਾਂ ਨੇ, ਸ਼ੁੱਕਰਵਾਰ ਦਾ ਦੇਖ ਲਓ ਜੀ, ਅੱਜ ਫਿਰ ਵੀਰਵਾਰ ਆ ਗਿਆ, ਹਫ਼ਤਾ ਹੋ ਗਿਆ, ਕੋਈ ਪੁੱਛਣ ਨਹੀਂ ਆਇਆ, ਕੋਈ ਦੁਬਾਰਾ ਸਫਾ ਸਾਫ਼ ਕਰਨ ਨਹੀਂ ਆਇਆ। ਬਸ ਦੋ ਕੁ ਪੰਜੇ ਜੇ ਮਾਰ ਕੇ ਜੀ ਟਰਾਲੀ 'ਚ ਪਾ ਲਏ ਗਏ, ਕਹਿੰਦੇ ਜੀ ਸਾਫ਼ ਹੋ ਗਿਆ ਜੀ ਨਾਲਾ। ਬਾਕੀ ਤੁਸੀਂ ਕੈਮਰੇ ਨਾਲ ਦਿਖਾ ਦਿਓ ਜੀ ਵੀ ਸਾਫ਼ ਹੋਇਆ ਵਾ ਜਾਂ ਨਹੀਂ ਹੋਇਆ ਵਾ।
ਬਾਕੀ ਜਿਹੜੀਆਂ ਸਲੇਪਾਂ ਹੁਣ ਟੁੱਟ ਗਈਆਂ, ਇਹ ਤੁਹਾਡੇ ਵੀ ਇੱਥੇ ਹੋਇਆ ਵੀ ਸਰੀਆਂ ਤੋੜ ਕੇ ਸਰੀਆ ਵੀ ਵੇਚਿਆ ਕਿਸੇ ਅਮ, ਸਲੇਪਾਂ ਦਾ?
ਬੈਠੀਆਂ ਥੱਲੇ ਨਹੀਂ, ਸਲੇਬਾਂ ਸਾਡੇ ਉੱਥੇ ਹੀ ਪਈਆਂ ਜੀ, ਅਹ ਮ- ਦੁਕਾਨਾਂ ਦੇ ਅੱਗੇ ਹੀ ਪਈਆਂ, ਉਦਾਂ ਹੀ ਪਿਆ ਗਾ ਸਾਰਾ ਸਲੇਬਾਂ। ਚੱਕੀਆਂ ਨਹੀਂ ਪਿਆਰ ਨਾਲ, ਉਹ ਤੋੜਤੀਆਂ, ਸਗੋਂ ਤੋੜਤੀਆਂ ਤਾਂ ਕਿ ਅਸੀਂ ਦੁਬਾਰਾ ਵੀ ਉਹ ਰੱਖ ਨਾ ਸਕੀਏ, ਦੁਬਾਰਾ ਸਾਨੂੰ ਨਵੀਆਂ ਬਣਾਉਣੀਆਂ ਪੈਣ। ਇਹਦਾ ਪਰੇਸ਼ਾਨੀ ਕਰਨ ਵਾਲਾ ਹੀ ਕੰਮ ਹੈ ਜੀ।
ਨਹੀਂ ਫਿਰ ਕੰਮ ਤਾਂ ਨਗਰ ਕੌਂਸਲ ਦਾ ਨਾ, ਸਲੇਪਾਂ ਦੁਬਾਰਾ ਬਣਾਉਣੇ ਤੁਹਾਡੀ ਜ਼ਿੰਮੇਵਾਰੀ ਥੋੜੀ ਇੱਥੇ।
ਹਾਂਜੀ ਹਾਂ, ਨਹੀਂ ਨਹੀਂ, ਸਾਡੀ ਤਾਂ ਇਹ ਨਹੀਂ ਜੀ। ਪਹਿਲਾਂ ਵੀ ਇੱਕ ਵਾਰ ਹੋਈ ਸੀ ਸਫਾਈ, ਜਦ ਵੀ ਅਸੀਂ ਆਪ ਬਣਾਈਆਂ, ਤਾਂ ਹੁਣ ਫੇਰ ਉਹੀ ਕੰਮ ਹੈ ਜੀ। ਫਿਰ ਤੇ ਇਹ ਪੱਟਦੇ ਕਿਉਂ ਹੈ ਜੀ ਜੇ ਇਹਨਾਂ ਕੋਲ ਕੋਈ ਉਹੀ ਨਹੀਂ? ਅਸੀਂ ਕਿਹਾ ਵੀ ਤੁਸੀਂ ਇਹਨੂੰ ਬੰਦ ਕਰਕੇ ਦ- ਪਾਣੀ ਨੂੰ ਪਹਿਲਾਂ ਜਿੰਨਾ ਕੁ ਪੱਟਿਆ ਉਹਨੂੰ ਤਿਆਰ ਕਰ ਲਓ। ਇਹ ਕਹਿੰਦੇ ਜੀ ਫਿਰ ਨਾਲਾ ਨਾਲੇ ਦਾ ਪਾਣੀ ਸੜਕ ਤੇ ਜਾਏਗਾ ਜੀ। ਫਿਰ ਜਦ ਤੁਹਾਡੇ ਕੋਲ ਕੋਈ ਪ੍ਰੋਗਰਾਮ ਹੀ ਨਹੀਂ ਹੈਗਾ, ਤੁਸੀਂ ਬਣਾਇਆ ਵਾ ਵੀ ਨਾਲੇ ਦਾ ਪਾਣੀ ਪਹਿਲਾਂ ਅਸੀਂ ਕਿੱਦਾਂ ਕੰਟਰੋਲ ਕਰਨਾ, ਕਿੱਦਾਂ ਕਰਨਾ, ਤਾਂ ਪੱਟਣਾ ਚਾਹੀਦਾ। ਕੋਈ ਇਹਨਾਂ ਕੋਲ ਨਹੀਂ ਹੈਗਾ ਜੀ, ਕੋਈ ਪਲੈਨਿੰਗ ਕੋਈ ਨਹੀਂ ਹੈ। ਬਸ ਦੁਕਾਨਾਂ ਦੇ ਅੱਗੇ ਬਸ ਪੱਟ ਕੇ ਚਲੇ ਜਾਓ ਜੀ ਬਸ। ਇਹ ਤਾਨਾਸ਼ਾਹੀ ਸਾਰੀ ਹੋ ਰਹੀ ਹੈ ਜੀ ਬਸ।
ਮੈਨੂੰ ਇੱਕ ਗੱਲ ਇਹ ਦੱਸਿਓ ਜੀ ਅਹ ਵੀ ਬਰਸਾਤ ਦੇ ਵਿੱਚ ਜਿਹੜਾ ਕੰਮ ਕਰਨਾ ਜਾਇਜ਼ ਹੈ ਇਹ?
ਇਹ ਤਾਂ ਸਭ ਨੂੰ ਹੀ ਦਿਖਦਾ ਜੀ, ਸਾਡੇ ਕਹਿਣ ਦੀ ਤਾਂ ਲੋੜ ਹੀ ਨਹੀਂ ਹੈ। ਇਹ ਮਤਲਬ ਹੈਰਾਨ ਕਰਨ ਵਾਲੀ ਹੋਇਆ ਲੋਕਾਂ ਨੂੰ ਗੱਲ, ਹੋਰ ਕੁਝ ਨਹੀਂ। ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਕਿਹਾ ਵੀ ਕਿਸੇ ਨੂੰ ਛੱਡ ਦਿਓ, ਕਿਸੇ ਦੇ ਰੱਖ ਲਓ, ਜਿਹਦਾ ਬਸ ਮਤਲਬ ਇਹ ਹੈ ਜੀ, ਜਿਹਨੂੰ ਤੰਗ ਕਰਨਾ ਉਹਦੇ ਅੱਗੇ ਜਾ ਕੇ ਪੱਟ ਕੇ ਪੁੱਛਣਾ ਨਹੀਂ ਮੁੜ ਕੇ ਬਸ।
ਨਹੀਂ, ਅੱਗ ਇੱਕ ਇੱਕ ਗੱਲ ਹੋਰ ਦੇਖਣ ਨੂੰ ਸਾਹਮਣੇ ਆਉਂਦੀ ਹੈ,
ਮੈਂ ਕਹਿ ਰਿਹਾ ਸਫਾਈ ਕਰਨੀ ਹੈ, ਸ਼ਹਿਰ ਦਾ ਕੰਮ ਹੈ, ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਪਣੇ ਸਿਫਾਰਸ਼ੀ ਬੰਦਿਆਂ ਨੂੰ ਛੱਡ ਦਿਓ, ਬਾਕੀਆਂ ਨੂੰ ਜਿਹੜਾ ਜਿਹੜਾ ਥੋੜਾ ਜਿਹਾ ਅੱਗੇ ਨਹੀਂ ਬੋਲਦਾ, ਤੁਹਾਡੀ ਮੰਨਦਾ ਨਹੀਂ, ਉਹਦੇ ਅੱਗੇ ਤੇ ਤੁਸੀਂ ਪੱਟ ਕੇ ਚੱਲ ਜਾਓ ਔਰ ਫਿਰ ਉਹਨੂੰ ਆ ਕੇ ਦੇਖੋ ਨਾ। ਇਹ ਕੋਈ ਮਤਲਬ ਸਿਸਟਮ ਹੈ ਹੀ ਨਹੀਂ ਜੀ ਪੁੱਛਣ ਵਾਲਾ ਜੀ।
ਇੱਕ ਅੱਧਾ ਨਾ ਬ- ਇੱਕ ਅੱਧਾ ਵਿਚੋਲਾ ਵੀ ਰੱਖਿਆ ਵਾ ਹੁੰਦਾ ਹੈ, ਜਿਹੜਾ ਉਹ ਪਤਾ ਕਿਆ ਕਰਦਾ ਹੁੰਦਾ ਵਿਚੋਲਾ ਜੀ, ਉਹ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਜਾਂਦਾ ਹੁੰਦਾ ਵੀ ਮੇਰੇ ਨਾਲ ਚੱਲੋ, ਮੈਂ ਕੰਮ ਕਰਾਉਂਗਾ।
ਹਾਂ ਹਾਂ
ਫਿਰ ਉੱਥੇ ਜਾ ਕੇ ਕਹੂੰਗਾ ਵੀ ਹਾਂਜੀ ਸਰ, ਮੈਂ ਲੈ ਕੇ ਆਇਆ ਬੰਦੇ, ਆਪਣੇ ਬੰਦੇ ਆ ਖਾਸ, ਇਹਨਾਂ ਦਾ ਕੰਮ ਕਰ ਦਿਓ। ਫਿਰ ਉੱਥੇ ਤੁਹਾਡਾ ਖੱਲ ਬੈਠੇ ਬੈਠੇ ਹੀ ਕੰਮ ਹੋ ਜਾਣਾ ਵੀ ਹੋ ਗਿਆ ਜੀ, ਨਾਲੇ ਸਫਾਈ ਸਵੇਰੇ ਹੋ ਜਾਊਗੀ। ਐ ਜਿਹਾ ਵੀ ਹੋ ਗਿਆ।
ਇਹ ਦੇਖੋ, ਇਹ ਜਾਂਦੇ ਆ ਵਿਚਾਰੇ ਬਾਰ-ਬਾਰ ਸਾਰੇ ਜਾਏ, ਇਹ ਮਤਲਬ ਕੋਈ ਪੁੱਛਦਾ ਹੀ ਨਹੀਂ ਹੈ ਜੀ। ਆਹ ਦੇਖੋ, ਤੁਹਾਡੇ ਸਾਹਮਣੇ ਮੁੰਡਾ ਕਹਿ ਰਿਹਾ ਵੀ ਮਜ਼ਾਕ ਕਰਦੇ ਆ। ਉਹਦਾ ਮਤਲਬ ਇਹ ਹੈ ਵੀ ਬੰਦਾ ਜਾਊਗਾ ਕਿਆ ਜੀ ਉੱਥੇ? ਇੱਥੇ ਤੋਂ ਕਿਹਾ ਜੀ ਚਾਰ ਡਿੰਗਾ, ਅਸੀਂ ਚੱਲ ਜਾਂਦੇ ਹਾਂ, ਹੁਣ ਚੱਲ ਜਾਂਦਾ, ਮੈਂ ਚੱਲ ਜਾਂਦਾ। ਜੇ ਕਿਸੇ ਨੇ ਸੁਣਨੇ ਨਹੀਂ, ਜਾਣ ਦਾ ਫਾਇਦਾ ਕਿਆ ਜੀ? ਇਹ ਤੁਸੀਂ ਦੱਸੋ, ਜਾਣ ਦਾ ਜੇ ਕੋਈ ਫਾਇਦਾ ਹੋਵੇ, ਸੁਣਵਾਈ ਹੋਵੇ ਤਾਂ ਜਾਵੇ ਬੰਦਾ। ਇੱਥੇ ਦੇ ਆ ਬੰਦੇ ਦੇਖੋ ਤੰਗ ਹੁੰਦੇ, ਜਾ ਵੀ ਆਏ ਜਾਂ ਹੁਣ ਕੋਈ ਸੁਣਵਾਈ ਨਹੀਂ ਹੁੰਦੀ। ਅਖੀਰ ਆ ਕੇ ਆਪਣੇ ਜੇਸੀਬੀ ਇਹਨਾਂ ਨੇ ਬੁਲਾ ਕੇ ਸਫਾਈ ਕਰਾਈ ਹੈ ਸਵੇਰੇ। ਦੱਸੋ ਹੁਣ ਕਿਸ ਤਰ੍ਹਾਂ ਜੀ, ਕੁਛ ਨਹੀਂ ਸਮਝ ਲੱਗਦੀ ਹੈ।
ਤੇ ਤੇ ਜ਼ਰੂਰ ਇੱਥੇ ਦੇ ਦੁਕਾਨਦਾਰ ਜਿਹੜੇ ਉਹ ਕਾਫੀ ਪਰੇਸ਼ਾਨ ਨੇ ਅਤੇ ਨਗਰ ਕੌਂਸਲ ਵੱਲੋਂ ਜਿੱਥੇ ਕਿ ਕੁਰਾਲੀ ਦਾ ਰੋਪੜ ਰੋਡ ਪੱਟਿਆ ਹੋਇਆ ਹੈ, ਨਗਰ ਜਿਹੜਾ ਮੰਦਿਰ ਪੱਟਿਆ ਹੋਇਆ, ਅਨਾਜ ਮੰਡੀ ਦੇ ਵਿੱਚ ਖੱਡਾ ਪੱਟਿਆ ਹੋਇਆ, ਤੇ ਕੁਰਾਲੀ ਦੀ ਜਿਹੜੀ ਇਹ ਕੌਂਸਲ ਹੈ ਇਸ ਵਾਰ ਖੱਡਾ ਪੱਟ ਜਿਹੜੀ ਕੌਂਸਲ ਲੱਗਦੀ ਹੈ ਵੀ ਪੱਟ ਦੋ, ਕਰਨਾ ਕਦੋਂ ਕਰਨਾ, ਬਿਨਾਂ ਟੈਂਡਰ ਕਰਨਾ ਜਾਂ ਟੈਂਡਰ ਦੇ ਨਾਲ ਕਰਨਾ, ਉਹ ਸਿਰਫ ਰੱਬ ਜਾਣਦਾ। ਪਰ ਦੁਕਾਨਦਾਰਾਂ ਦਾ ਕਾਰੋਬਾਰ ਕਿਤੇ ਨਾ ਕਿਤੇ ਕਾਫੀ ਨੁਕਸਾਨ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਗ੍ਰਾਹਕ ਇਹਨਾਂ ਦੀ ਦੁਕਾਨਾਂ ਦੇ ਵਿੱਚ ਆਉਣ ਆਉਣਾ ਚਾਹੁੰਦੇ ਸੀ ਜਾਂ ਆਉਂਦੇ ਸੀ, ਉਹਨਾਂ ਨੂੰ ਹੁਣ ਰਸਤਾ ਹੀ ਨਹੀਂ ਬਚਿਆ। ਸਿਰਫ ਫੱਟਿਆਂ ਦੇ ਨਾਲ ਹੀ ਇੱਕਾ ਦੁੱਕਾ ਕੋਈ ਗਾਹਕ ਆਉਂਦਾ ਹੈ, ਜਿਸ ਤਰ੍ਹਾਂ ਕਿ ਅ, ਕੈਮਰੇ ਵਿੱਚ ਤਸਵੀਰਾਂ ਦਿਖ ਰਹੀਆਂ, ਪੀਣਾ ਚੱਕ ਕੇ ਭਾਈ ਸਾਹਿਬ ਲੈ ਕੇ ਜਾ ਰਹੇ, ਫੱਟੇ ਤੇ ਲੈ ਕੇ ਜਾ ਰਹੇ ਹੈ। ਜੇਕਰ ਇਹ ਬੈਲੈਂਸ ਵਿਗੜ ਜਾਵੇ ਜਾਂ ਕਿਸੇ ਤਰ੍ਹਾਂ ਹੋਵੇ, ਸਿੱਧਾ ਬੰਦਾ ਨਾਲੇ ਵਿੱਚ ਹੈ। ਜੇਕਰ ਕੋਈ ਹਾਦਸਾ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਕਿਉਂਕਿ ਦੋ ਮੌਤਾਂ ਨਾਲੇ ਵਿੱਚ ਡਿੱਗਣ ਦੇ ਨਾਲ ਹੀ ਕੁਰਾਲੀ ਅ, ਕ- ਪਹਿਲਾਂ ਵੀ ਹੋ ਚੁੱਕੀਆਂ ਅਤੇ ਜੇਕਰ ਕੋਈ ਹੁਣ ਵੀ ਹਾਦਸਾ ਹੁੰਦਾ ਤਾਂ ਉਹ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਜੇਕਰ ਅ, ਨਗਰ ਕੌਂਸਲ ਦੇ ਅਫਸਰ ਇਹ ਵੀਡੀਓ ਦੇਖ ਰਹੇ ਆ ਤਾਂ ਉਹ ਵੀ ਇਸ ਦਾ ਜਵਾਬ ਦੇਣ ਕਿ ਆਖਰ ਇਹਨਾਂ ਲੋਕਾਂ ਦਾ ਕਸੂਰ ਕੀ ਹੈ ਜੋ ਕਿ ਰੋਜ਼ਗਾਰ ਕਮਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਨੇ, ਤੇ ਜੇਕਰ ਤੁਹਾਨੂੰ ਕੰਮ ਕਰਵਾਉਣਾ ਹੀ ਨਹੀਂ ਆਉਂਦਾ ਤੇ ਆਖਰ ਕਿਉਂ ਸ਼ਹਿਰ ਦੇ ਨਾਲੇ ਪੱਟੇ ਹੋਏ ਨੇ? ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI.